ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਸੀ, ਜਿਸ ਦੇ ਵਿੱਚ ਕਿ ਪੰਚਾਇਤੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਹੋਈ ਸੀ, ਜਿਸ ਦੇ ਤਹਿਤ ਚੱਲਦਿਆਂ ਇਹਨਾਂ ਨੇ ਅ, ਪੰਚਾਇਤ ਨੇ ਮਤਾ ਪਾ ਕੇ ਮਾਨਯੋਗ ਬੀਡੀਪੀਓ ਸਾਹਿਬ ਨੂੰ ਭੇਜਿਆ ਸੀਗਾ, ਜਿਸ ਦੇ ਤਹਿਤ ਇਹਨਾਂ ਨੂੰ ਕੁਝ ਨੋਟਿਸਸ ਜਿਹੜੇ ਸੀਗੇ ਉਹ ਜਾਰੀ ਕੀਤੇ ਗਏ ਸੀ। ਨੋਟਿਸਸ ਜਾਰੀ ਕਰਨ ਤੋਂ ਬਾਅਦ ਇਹਨਾਂ ਨੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇਹ ਜਿਹੜੀ ਪ੍ਰਾਪਰਟੀ ਬਾਅਦ 'ਚ ਪੜਤਾਲ ਦੇ ਵਿੱਚ ਪਤਾ ਲੱਗਿਆ, ਇਹ ਪ੍ਰਾਪਰਟੀ ਇੱਕ ਹਰਦੀਪ ਸਿੰਘ ਅਲਾਇਸ ਦੀਪਾ ਨਾਮ ਦੇ ਲੜਕੇ ਦੀ ਹੈ, ਜਿਹੜਾ ਇਹ- ਜਿਹਦੇ ਖਿਲਾਫ ਨੌਂ ਐਨਡੀਪੀਐਸ ਦੇ ਅਲੱਗ-ਅਲੱਗ ਮੁਕੱਦਮੇ ਦਰਜ ਹਨ। ਇਸ ਦੇ ਫਾਦਰ ਸਰਬਜੀਤ ਸਿੰਘ, ਉਹਨਾਂ ਤੇ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ। ਇਸ ਤੋਂ ਇਲਾਵਾ ਇਹਨਾਂ ਦਾ ਬ੍ਰਦਰ ਜਿਹੜਾ ਹੈ, ਉਸ ਤੇ ਵੀ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ। ਇਹ ਜਿਹੜੇ ਅ, ਸਾਰੀ ਫੈਮਿਲੀ ਜਿਹੜੀ ਹੈ ਡਰੱਗ ਬਿਜ਼ਨਸ ਦੇ ਵਿੱਚ ਇਨਵੋਲਵ ਸੀਗੀ। ਉਸ ਤੋਂ ਬਾਅਦ ਬੀਡੀਪੀਓ ਸਾਹਿਬ ਵੱਲੋਂ ਪੱਤਰ ਨੰਬਰ ਉਨਾਨਵੇਂ ਪੱਚੀ ਚਾਰ ਪੱਚੀ ਨੂੰ ਸਾਨੂੰ ਪੁਲਿਸ ਨੂੰ ਭੇਜਿਆ ਗਿਆ ਕਿ ਪੁਲਿਸ ਅਸਿਸਟੈਂਸ ਦਿੱਤੀ ਜਾਵੇ, ਸਿਕਿਉਰਿਟੀ ਦਿੱਤੀ ਜਾਵੇ, ਤਾਂ ਜੋ ਜਿਹੜੀ ਨਜਾਇਜ਼ ਉਸਾਰੀ ਹੈ ਉਹਨੂੰ ਜਿਹੜੀ ਹੈ ਡਿਮੋਲਿਸ਼ ਕੀਤਾ ਜਾ ਸਕੇ। ਇਸ ਲਈ ਅੱਜ ਅਸੀਂ ਬੀਡੀਪੀਓ ਸਾਹਿਬ ਦੀ ਟੀਮ ਦੇ ਨਾਲ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਐਸਐਚਓ ਸਦਰ ਦੇ ਨਾਲ ਤੇ ਮੈਂ ਇੱਥੇ ਮੌਜੂਦ ਹਾਂ ਜੀ।
और कितने का केस है सर ड्रग्स के?
इनके खिलाफ इनके खिलाफ जो मेन इनका अ, बड़ा लड़का है ਹਰਦੀਪ ਸਿੰਘ ਅਲਾਇਸ ਦੀਪਾ, ਉਹਦੇ ਖਿਲਾਫ ਜੀ ਨੌਂ ਪਰਚੇ ਦਰਜ ਹਨ। ਇਸ ਤੋਂ ਇਲਾਵਾ ਉਸਦੇ ਫਾਦਰ ਦੇ ਉੱਤੇ ਦੋ ਐਨਡੀਪੀਐਸ ਦੇ ਤੇ ਉਹਦੇ ਬ੍ਰਦਰ ਦੇ ਉੱਤੇ ਵੀ ਦੋ ਐਨਡੀਪੀਐਸ ਦੇ ਪਰਚੇ ਦਰਜ ਹਨ। ਸਾਰੀ ਫੈਮਿਲੀ ਡਰੱਗ ਬਿਜ਼ਨਸ ਦੇ ਵਿੱਚ ਇਨਵੋਲਵਡ ਹੈ। ਮੋਰ ਓਵਰ ਜਿਹੜਾ ਸਾਡਾ ਪਾਸਟ ਐਕਸਪੀਰੀਅੰਸ ਹੈ, ਇਹ ਜਿਹੜੇ ਇਹਨਾਂ ਨੇ ਐਕਸਟਰਾ ਐਨਕਰੋਚਮੈਂਟ ਕੀਤੀ ਹੋਈ ਹੈ, ਇਹ ਇਹਨਾਂ ਦਾ ਇੱਕ ਐਸਕੇਪ ਰੂਟ ਬਣਿਆ ਹੋਇਆ ਸੀ ਤੇ ਇਹਨੂੰ ਐਸਕੇਪ ਰੂਟ ਜਿਹੜਾ ਯੂਜ਼ ਕਰਕੇ ਇੱਥੋਂ ਭੱਜਣ ਵਿੱਚ ਸਫਲ ਹੋ ਜਾਂਦੇ ਸਨ। ਇਹ ਡਿਮੋਲੀਸ਼ਨ ਦੇ ਨਾਲ ਪੁਲਿਸ ਨੂੰ ਕਾਫੀ ਮਦਦ ਮਿਲੇਗੀ ਅਤੇ ਅੱਗੇ ਜਿਹੜੀ ਹੈ ਰਿਕਵਰੀਜ਼ ਹੈ ਬੈਟਰ ਤਰੀਕੇ ਨਾਲ ਕੀਤੀਆਂ ਜਾ ਸਕਦੀਆਂ ਹਨ। ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਅ, ਉਪਰਾਲਾ ਹੈ ਯੁੱਧ ਨਸ਼ਿਆਂ ਵਿਰੁੱਧ, ਪੁਲਿਸ ਵੱਧ ਚੜ੍ਹ ਕੇ ਉਸ ਵਿੱਚ ਆਪਣੀ ਯੋਗਦਾਨ ਪਾ ਰਹੀ ਹੈ ਤੇ ਅੱਗੇ ਵੀ ਪਾਉਂਦੀ ਰਹੇਗੀ ਤੇ ਨਸ਼ੇ ਨੂੰ ਠੱਲ੍ਹ ਪਾਏਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।